ਸਾਡੇ ਘਰ ਦੇ ਕੋਲ ਸਾਹਮਣੇ ਸਾਡੇ ਟੀ ਪੁਆਇੰਟ ਪੈਂਦਾ ਜੀ, ਤੇ ਉੱਥੇ ਆਂਢ ਗੁਆਂਢ ਦੇ ਮੁੰਡੇ ਖੜ੍ਹਦੇ ਆ ਤੇ ਨਸ਼ਾ ਵੀ ਕਰਦੇ ਆ, ਤੇ ਉਹਨਾਂ ਨੂੰ ਅਸੀਂ ਰੋਕਦੇ ਆ। ਰਾਤ ਵੀ ਰੋਕਣ ਦੀ ਕੋਸ਼ਿਸ਼ ਕੀਤੀ ਆ, ਤੇ ਰਾਤ ਨੂੰ ਉਹਨਾਂ ਨੇ ਜਿੰਨੇ ਜਣੇ ਸੀਗੇ, ਇੱਕ ਜਣੇ ਨੂੰ, ਬ੍ਰਦਰ ਨੂੰ ਹੀ ਸਾਰੇ ਪੈ ਗਏ।
ਜਿਸ ਟਾਈਮ ਤੇ ਅਸੀਂ ਤਾਕੀ ਖੋਲੀ ਸੀ, ਦੇਖਿਆ ਸੀ ਦੋ ਜਾਣੇ ਸੀ, ਦੋ ਜਾਣੇ ਦੇਖੇ ਸੀ। ਉਹਨਾਂ ਨੇ ਇੱਕ ਪੱਥਰ ਚੱਕ ਕੇ ਮਾਰਿਆ, ਇੱਕ ਨੇ ਸੋਟੀਆਂ ਮਾਰੀਆਂ, ਇੱਕ ਉਹ ਫੜਿਆ ਹੋਇਆ ਸੀ ਗੰਡਾਸਾ ਜਿਹਾ।
ਨੌਜਵਾਨਾਂ ਦੇ ਹੌਸਲੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੁਲੰਦ ਨੇ ਕਿ ਗੇਟ ਦਾ ਜਿਹੜਾ ਗੇਟ ਹੈ, ਦਰਵਾਜ਼ਾ ਵਾ ਲੱਕੜ ਦਾ, ਉਹ ਵੀ ਭੰਨ ਛੱਡਿਆ।
ਸਾਡੀ ਦੋ ਗਲੀਆਂ ਲੱਗਦੀਆਂ, ਇੱਧਰਲਾ ਵੀ ਤੁਸੀਂ ਮੰਜ਼ਰ ਤੁਸੀਂ ਸਾਰਾ ਦੇਖ ਲਿਆ, ਤੇ ਸਾਰਾ ਤੋੜ ਕੇ ਗਏ ਆ, ਖੰਜਰਾਂ ਦੇ ਨਾਲ ਆਏ ਆ ਪੂਰੇ ਲੈਸ। ਕੱਲੇ ਕੱਲੇ ਨੂੰ ਕੁੱਟਿਆ, ਮੇਰੇ ਇੱਟਾਂ ਮਾਰੀਆਂ ਤੇ ਵਾਈਫ ਨੂੰ ਅੰਦਰੋਂ ਖਿੱਚ ਕੇ ਮਾਰਿਆ। ਆ ਗੁੜੀਆ ਇੱਥੇ ਹੈਗੀ ਆ, ਆ ਗੁੜੀਆ, ਉਹਦੇ ਵੀ ਸਮਝ ਲਓ ਸੱਟਾਂ ਕਾਫੀ ਲੱਗੀਆਂ।
ਸਤਿ ਸ਼੍ਰੀ ਅਕਾਲ। ਲੁਧਿਆਣਾ ਦੇ ਜਨਕਪੁਰੀ ਗਲੀ ਨੰਬਰ 7 ਦੇ ਵਿੱਚ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਕ ਘਰ ਦੇ ਬਾਹਰ ਆ ਕੇ ਤੋੜ ਭੰਨ ਕੀਤੀ ਗਈ ਹੈ। ਤੋੜ ਭੰਨ ਦੇ ਦੌਰਾਨ ਐਕਟਿਵਾ ਦਾ ਚੂਰਾ ਚੂਰ ਕਰਕੇ ਟੋਕਿਆਂ ਦੇ ਨਾਲ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਦਾ ਦੂਤ ਮਾਰ ਕੇ ਘਰ ਦੇ ਵਿੱਚ ਵੜ ਕੇ ਪਿਛਲੇ ਗੇਟ ਦੇ ਵਿੱਚੋਂ ਪਿੱਛੋਂ ਵੀ ਜਿਹੜਾ ਵਾਰ ਕੀਤਾ ਗਿਆ ਤੇ 20 ਤੋਂ 25 ਜਾਣੇ ਜਿਹੜੇ ਕੀ ਆ ਵਿਅਕਤੀ ਦੱਸੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਵੜ ਕੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਦੇਰ ਰਾਤ ਪਰਿਵਾਰ ਇੰਨਾ ਕੁ ਸਹਿਮ ਗਿਆ ਕਿ ਬਾਹਰ ਉਹਨਾਂ ਨੇ ਆਪਣੇ ਸੇਫਟੀ ਦੇ ਲਈ ਕੁੰਡਾ ਵੀ ਲਾ ਲਿਆ। ਪਰ ਉਹ ਨੌਜਵਾਨਾਂ ਦੇ ਹੌਸਲੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੁਲੰਦ ਨੇ ਕਿ ਗੇਟ ਦਾ ਜਿਹੜਾ ਗੇਟ ਹੈ, ਦਰਵਾਜ਼ਾ ਵਾ ਲੱਕੜ ਦਾ, ਉਹ ਵੀ ਭੰਨ ਛੱਡਿਆ। ਦੇਖ ਸਕਦੇ ਹੋ ਤਸਵੀਰਾਂ ਵਿੱਚ ਛੋਟੇ ਛੋਟੇ ਨਿਆਣੇ ਅੰਦਰ ਨੇ, ਛੋਟੇ ਛੋਟੇ ਬੱਚੇ ਅੰਦਰ ਰਹਿੰਦੇ ਨੇ ਤੇ ਤੇਜ਼ਧਾਰ ਹਥਿਆਰ ਵੀ ਜਿਹੜੇ ਕੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਸੀਗੇ। ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਕਰੀਬਨ 11:30 ਵਜੇ ਇੱਕ ਲੜਾਈ ਝਗੜਾ ਹੁੰਦਾ ਵਾ। ਲੜਾਈ ਝਗੜੇ ਦੌਰਾਨ 10-5 ਮਿੰਟਾਂ ਬਾਅਦ ਹੀ ਕੁਝ 20 ਤੋਂ 25 ਜਾਣੇ ਨੌਜਵਾਨ ਬਾਈਕਾਂ ਸਵਾਰ ਆਉਂਦੇ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਪਰਿਵਾਰ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਦੇਖ ਸਕਦੇ ਹੋ ਕੂਲਰ ਦੇ ਹਾਲਾਤ ਖਸਤਾ ਨੇ, ਹਾਲਾਤ ਕਿਸ ਤਰ੍ਹਾਂ ਬਣਾ ਦਿੱਤੇ ਗਏ ਨੇ, ਕਿਸ ਕਿਸ ਤਰ੍ਹਾਂ ਇੱਕ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਹੋਏਗਾ, ਘਰ ਦੇ ਉੱਤੇ ਕਿਸ ਤਰ੍ਹਾਂ ਵਾਰ ਕੀਤਾ ਹੋਏਗਾ। ਹਾਲਾਂਕਿ ਪਰਿਵਾਰ ਦੇ ਵੱਲੋਂ ਕਹਿਣਾ ਕਿ ਅਸੀਂ ਆਪਣਾ ਬਚਾਅ ਦੇ ਲਈ ਇਸ ਨੂੰ ਬੰਦ ਕਰਤਾ ਸੀਗਾ, ਪਰ ਉਹਨਾਂ ਨੌਜਵਾਨਾਂ ਦੇ ਵੱਲੋਂ, ਉਹਨਾਂ ਵਿਅਕਤੀਆਂ ਦੇ ਵੱਲੋਂ ਜਿਹੜਾ ਤੇਜ਼ਧਾਰ ਹਥਿਆਰਾਂ ਨਾਲ ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਜਿਹੜੀ ਕੀ ਹੈ ਕੀਤੀ ਗਈ ਸੀਗੀ। ਹਾਲਾਂਕਿ ਇੱਥੇ ਲੋਕ ਨੇ, ਕੀ ਹੋਇਆ ਕੀ ਸੀਗਾ ਰਾਤ ਨੂੰ ਇੱਥੇ?
ਰਾਤ ਨੂੰ ਤਾਂ ਸੋਏ ਸੀ ਕਿ ਸਾਰੇ, ਤੋਂ ਇੱਕੋਦਮ ਆਵਾਜ਼ ਆਈ ਤੋੜ ਫੋੜ ਦੀ, ਫਿਰ ਇਹਨਾਂ ਦੇ ਘਰੋਂ ਚੀਕਾਂ ਮਾਰਨ ਦੀ ਆਵਾਜ਼ਾਂ ਆਈਆਂ।
ਅੱਛਾ, ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਸੀ?
ਬਸ ਉਸਕੇ ਬਾਅਦ ਅੰਦਰੋਂ, ਹਾਂ, ਆ ਦਰਵਾਜ਼ਾ ਤਾਂ ਹੀ ਤੋੜਿਆ ਉਹਨਾਂ ਨੇ।
ਅੱਛਾ ਅੱਛਾ, ਹੋਰ ਕੋਈ ਜਾਨੀ ਨੁਕਸਾਨ ਹੋਇਆ ਇੱਥੇ ਕੋਈ?
ਨਹੀਂ, ਜਾਨ ਮਾਲ ਤਾਂ ਨਹੀਂ, ਕਿਸੇ ਦੇ ਸਿਰ ਉੱਤੇ ਮਾਰਿਆ ਉਹਨਾਂ ਨੇ।
ਸਿਰ ਉੱਤੇ ਵੱਜੀ, ਠੀਕ ਹੈ। ਦੱਸਿਆ ਜਾ ਰਿਹਾ ਕਿ ਮਹੱਲਿਆਂ ਵੱਲੋਂ ਕਿ ਸਿਰ ਉੱਤੇ ਜਿਹੜੀ ਕੀ ਹੈ ਸੱਟਾਂ ਵਗੈਰਾ ਵੱਜੀਆਂ ਨੇ। ਦੇਖ ਸਕਦੇ ਹੋ ਬਜ਼ੁਰਗ ਘਰ ਨੇ, ਪਰਿਵਾਰ ਸਾਰਾ ਘਰ ਸੀਗਾ। ਰਾਤ ਨੂੰ ਦੇਰ ਰਾਤ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਵਾ। ਹਮਲੇ ਦੇ ਦੌਰਾਨ ਇੱਕ ਵਿਅਕਤੀ ਨੂੰ ਜਿਹੜੀ ਕੀ ਹੈ ਸੱਟ ਵੀ ਜਿਹੜੀ ਕੀ ਹੈ ਪਹੁੰਚ ਰਹੀ ਹੈ। ਹਾਲਾਂਕਿ ਪਰਿਵਾਰ ਜਿਹੜਾ ਹੈ ਚੌਂਕੀ ਡਿਵੀਜ਼ਨ ਨੰਬਰ 2 ਦੇ ਅਧੀਨ ਮਹੱਲਾ ਪੈਂਦਾ ਵਾ ਤੇ ਜਨਕਪੁਰੀ ਚੌਂਕੀ ਇਸ ਨੂੰ ਲੱਗਦੀ ਹੈ। ਹਾਲਾਂਕਿ ਮਹੱਲੇ ਦੇ ਵਿੱਚ ਸਨਸਨੀ ਦਾ ਮਾਹੌਲ ਹੈ, ਕਿਉਂਕਿ ਇਹੋ ਜਿਹੀ ਗੁੰਡਾਗਰਦੀ ਦੇਰ ਰਾਤ ਕਰਨੀ, ਇੱਕ ਪਰਿਵਾਰ ਕਾਫੀ ਸਹਿਮ ਚੁੱਕਾ ਦਾ ਮਾਹੌਲ ਬਣ ਚੁੱਕਾ ਵਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਮਹੱਲਾ ਵਾ, ਗਲੀ ਮਹੱਲਾ ਵਾ, ਗੈਂਗਲੈਂਡ ਵਾਂਗੂ ਜਿਹੜਾ ਪੰਜਾਬ ਜਿਹੜਾ ਕੀ ਹੈ ਬੰਦਾ ਨਜ਼ਰ ਆ ਰਿਹਾ, ਲੁਧਿਆਣਾ ਸ਼ਹਿਰ ਬੰਦਾ ਨਜ਼ਰ ਆ ਰਿਹਾ। ਲੁਧਿਆਣਾ ਇੱਕ ਮਹਾਨਗਰ ਦਾ ਨਗਰ ਹੈ। ਉੱਥੇ ਲੁਧਿਆਣਾ ਦੇ ਵਿੱਚ ਵਪਾਰੀ ਹੱਬ ਕਹਿਲਾਇਆ ਜਾਂਦਾ, ਵਪਾਰੀ ਰਹਿੰਦਾ ਵਾ, ਪਰ ਇੱਥੇ ਕਿਤੇ ਨਾ ਕਿਤੇ ਗੈਂਗਲੈਂਡ ਅਤੇ ਗੁੰਡਾਗਰਦੀ ਦਾ ਨੰਗਾ ਨਾਚ ਦੀਆਂ ਖੌਫਨਾਕ ਮੰਜ਼ਿਲ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਜਿਸ ਘਰ ਦੇ ਵਿੱਚ ਹਮਲਾ ਆਇਆ, ਉਸ ਘਰ ਦੇ ਮੁਖੀਆ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਸੰਤ ਰਾਮ ਜੀ।
ਸੰਤ ਜੀ, ਇਹ ਸਾਰਾ ਤੋੜ ਭੰਨ ਹੋਈ ਹੈ, ਦੱਸਿਆ ਜਾ ਰਿਹਾ ਕੋਈ ਲੜਾਈ ਵਗੈਰਾ ਹੋਈ ਹੈ, ਕੀ ਪੂਰਾ ਮਾਮਲਾ ਹੋਇਆ?
ਸਾਡੇ ਘਰ ਦੇ ਕੋਲ ਸਾਹਮਣੇ ਸਾਡੇ ਟੀ ਪੁਆਇੰਟ ਪੈਂਦਾ ਜੀ, ਅਤੇ ਉੱਥੇ ਆਂਢ ਗੁਆਂਢ ਦੇ ਮੁੰਡੇ ਖੜ੍ਹਦੇ ਆ ਅਤੇ ਨਸ਼ਾ ਵੀ ਕਰਦੇ ਆ, ਅਤੇ ਉਹਨਾਂ ਨੂੰ ਅਸੀਂ ਰੋਕਦੇ ਹਾਂ। ਕਾਫੀ ਵਾਰੀ ਰੋਕਿਆ, ਰਾਤ ਵੀ ਰੋਕਣ ਦੀ ਕੋਸ਼ਿਸ਼ ਕੀਤੀ ਆ, ਅਤੇ ਰਾਤ ਨੂੰ ਉਹਨਾਂ ਨੇ ਜਿੰਨੇ ਜਣੇ ਸੀਗੇ, ਇੱਕ ਜਣੇ ਨੂੰ ਬ੍ਰਦਰ ਨੂੰ ਹੀ ਸਾਰੇ ਪੈ ਗਏ। ਉਸ ਤੋਂ ਬਾਅਦ 20-25 ਜਣੇ ਉਹਨਾਂ ਨੇ ਹੋਰ ਬੁਲਾਏ ਅਤੇ ਸਾਰਿਆਂ ਨੇ ਹੀ ਉਹਨਾਂ ਨੇ ਸਮਝ ਲਓ ਪਹਿਲੇ ਸਕੂਟਰੀ ਬਾਹਰ ਖੜ੍ਹੀ ਸੀਗੀ, ਪਹਿਲੇ ਤਾਂ ਬੰਦਿਆਂ 'ਤੇ ਹਮਲਾ ਕੀਤਾ। ਉਸ ਤੋਂ ਬਾਅਦ ਅਸੀਂ ਚਲੇ ਗਏ ਉੱਥੇ ਸਿਵਲ, ਅਸੀਂ ਉੱਥੇ ਪਰਚਾ ਕਰਾਉਣ ਲਈ, ਦਰਖਾਸਤ ਦੇਣ ਲਈ, ਅਤੇ ਉਸ ਤੋਂ ਬਾਅਦ 20-25 ਜਣੇ ਆਏ ਆ। ਸਾਡੀ ਦੋ ਗਲੀਆਂ ਲੱਗਦੀਆਂ, ਇੱਧਰਲਾ ਵੀ ਤੁਸੀਂ ਮੰਜ਼ਰ ਤੁਸੀਂ ਸਾਰਾ ਦੇਖ ਲਿਆ, ਅਤੇ ਸਾਰਾ ਤੋੜ ਕੇ ਗਏ ਆ, ਖੰਜਰਾਂ ਦੇ ਨਾਲ ਆਏ ਆ ਪੂਰੇ ਲੈਸ। ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਬੱਚੇ ਸੀਗੇ ਜੀ ਛੋਟੇ, ਰੋਂਦੇ ਪਏ ਸੀ, ਮਾਤਾ ਤੁਸੀਂ ਦੇਖ ਲਓ ਅੰਦਰ, ਉਹਨਾਂ ਦੀ ਵੀ ਰਿਪੋਰਟਿੰਗ ਕਰੋ। ਉਹਨਾਂ ਨੇ ਸਾਰਾ ਬਹੁਤ ਆਤੰਕ ਮਚਾਇਆ ਜੀ ਦੋਨੇ ਗਲੀਆਂ 'ਚ।
ਅੱਛਾ, ਕੀ ਇਹ ਲੜਾਈ ਕਿਸ ਗੱਲ ਨੂੰ ਹੋਈ?
ਸਿਰਫ ਉਹਨਾਂ ਦੇ ਇੱਥੇ ਖੜ੍ਹਦੇ ਆ ਜੀ ਇੱਥੇ।
ਤੁਸੀਂ ਮਨਾ ਕੀਤਾ ਸੀ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਮਨਾ ਕੀਤਾ ਸੀਗਾ ਜੀ।
ਅੱਛਾ,
ਉਹਨਾਂ ਨੂੰ ਸਿਰਫ ਇਹ ਕਿਹਾ ਵੀ ਆਪਣੇ ਆਪਣੇ ਘਰ ਜਾਓ। ਉਹ ਸਾਰੇ ਹੀ ਸਮਝ ਲਓ ਇੱਕ ਉਹ ਬ੍ਰਦਰ ਨੂੰ ਪੈ ਗਏ ਆ।
ਅੱਛਾ।
ਉਹਨਾਂ ਨੇ 20 25 50 ਜਣੇ ਹੋਰ ਬੁਲਾਏ, ਉਹ ਵੀ ਆ ਗਏ। ਇੱਥੇ ਨਾਲ ਹੀ ਗੁਆਂਢ 'ਚ ਰਹਿੰਦੇ ਨੇ, ਸਭ ਨੇ ਹਮਲਾ ਕੀਤਾ ਜੀ।
ਅੱਛਾ।
ਇਕੱਲੇ ਇਕੱਲੇ ਨੂੰ ਕੁੱਟਿਆ, ਮੇਰੇ ਇੱਟਾਂ ਮਾਰੀਆਂ ਤੇ ਵਾਈਫ ਨੂੰ ਅੰਦਰੋਂ ਖਿੱਚ ਕੇ ਮਾਰਿਆ। ਆ ਗੁੜੀਆ ਇੱਥੇ ਹੈਗੀ ਆ, ਆ ਗੁੜੀਆ, ਉਹਦੇ ਵੀ ਸਮਝ ਲਓ ਸੱਟਾਂ ਕਾਫੀ ਲੱਗੀਆਂ ਨੇ।
ਛੋਟੀ ਬੱਚੀ? ਕਿੰਨੀ ਉਮਰ ਹੈ ਉਹਦੀ?
ਆਹ ਦੇਖੋ ਖੜੀ ਆ, ਆਹ ਦੇਖੋ ਜੀ, 12 ਸਾਲ ਦੀ।
ਕਿੰਨੀ ਉਮਰ ਹੈ ਉਹਦੀ? 12 ਸਾਲ ਦੀ ਬੱਚੀ ਨੂੰ?
ਇੱਕ ਆ 11 ਸਾਲ ਦੀ ਆ।
ਅੱਛਾ।
ਹਾਂਜੀ, ਘੜੀਸ ਘੜੀਸ ਕੇ ਮਾਰਿਆ ਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕੁਝ ਮਹੱਲੇ ਵਾਲਿਆਂ ਨਾਲ ਗੱਲਬਾਤ ਕਰਾਂਗੇ। ਕੀ ਹੋਇਆ ਕੀ ਸੀਗਾ?
ਜਦੋਂ ਜਿਸ ਟਾਈਮ ਤੇ ਅਸੀਂ ਤਾਕੀ ਖੋਲੀ ਸੀ, ਦੇਖਿਆ ਸੀ ਦੋ ਜਾਣੇ ਸੀ, ਦੋ ਜਾਣੇ ਦੇਖੇ ਸੀ।
ਜੀ।
ਉਹਨਾਂ ਨੇ ਇੱਕ ਪੱਥਰ ਚੱਕ ਕੇ ਮਾਰਿਆ, ਇੱਕ ਨੇ ਸੋਟੀਆਂ ਮਾਰੀਆਂ, ਇੱਕ ਉਹ ਫੜਿਆ ਹੋਇਆ ਸੀ ਗੰਡਾਸਾ ਜਿਹਾ।
ਜੀ।
ਤੇ ਫਿਰ ਅਸੀਂ ਤਾਕੀ ਬੰਦ ਕਰਤੀ ਵੀ ਕੁਛ ਵੀ ਹਮਲਾ ਹੋ ਸਕਦਾ ਵਾ। ਅਸੀਂ ਇਹ ਦੇਖਿਆ ਉਹਨਾਂ ਚਿਰ ਨੂੰ ਬੰਦ ਹੋ ਗਿਆ, ਬੰਦ ਹੋ ਗਿਆ, ਫਿਰ ਸਾਰਾ ਮਹੱਲਾ ਇਕੱਠਾ ਹੋ ਗਿਆ।
ਅੱਛਾ, ਕੀ ਕੀ ਹੱਥਾਂ 'ਚ ਸੀਗਾ ਉਹਨਾਂ ਦੇ?
ਇੱਕ ਦੇ ਹੱਥ 'ਚ ਬਾਂਸ ਸੀਗਾ, ਇੱਥੋਂ ਪੱਥਰ ਚੱਕ ਕੇ ਮੇਰੀ ਉਹ ਪਿਆ ਪੱਥਰ, ਉਹ ਪੱਥਰ ਚੱਕ ਕੇ ਉਹ ਮਾਰਿਆ ਕੂਲਰ ਦੇ ਵਿੱਚ।
ਹਾਂਜੀ ਭਾਜੀ, ਨਹੀਂ, 5 ਮਿੰਟ 'ਚ ਕਰਦਾ।
ਇੱਕ ਉਹਨਾਂ ਕੋਲ ਗੰਡਾਸਾ ਜਿਹਾ ਸੀ।
ਅੱਛਾ,
ਦਰਵਾਜ਼ਾ ਸਾਰਾ ਚੀਰ
ਆਹ ਦੇਖੋ
ਟੋਟਲ ਕਿੰਨੇ ਕੁ ਜਾਣੇ ਆਏ ਸੀਗੇ?
ਵੀ ਇਹ ਇੰਨੇ ਜਾਣੇ ਤਾਂ ਮੈਂ ਦੇਖੇ ਨਹੀਂ। ਅਸੀਂ ਉਧਰ ਜ਼ਿਆਦਾ ਜਾਣੇ ਸੀਗੇ, ਇੱਧਰ ਤਿੰਨ ਚਾਰ ਜਾਣੇ ਆਏ ਸੀ।
6-7 ਜਣੇ ਸੀਗੇ ਜੀ ਵੀਡੀਓ 'ਚ, ਉਧਰ 25-30 ਜਣੇ ਆਏ ਆ ਪਰਲੇ ਪਾਸੇ।
ਅੱਛਾ।
ਹਾਂ, ਇੱਧਰ ਥੋੜ੍ਹੇ ਜਾਣੇ ਸੀਗੇ।
ਕਿੱਥੇ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਸੀ ਉਹਨਾਂ ਨੇ ਇੱਥੇ ਆ ਕੇ?
ਬੱਚੇ ਵੀ ਸਾਡੇ ਡਰ ਗਏ ਆ, ਐਡੇ ਐਡੇ ਬੱਚੇ ਨੇ, ਬੱਚੇ ਰੋ ਰਹੇ ਸੀ, ਸਾਰੀ ਰਾਤ ਨਹੀਂ ਅਸੀਂ ਸੁੱਤੇ ਹੈਗੇ।
ਬੱਚੇ ਰੋ ਰਹੇ ਸੀਗੇ ਜੀ ਅੰਦਰ।
ਹਾਲਾਤ ਬਹੁਤ ਬੁਰੇ ਕਰਤੇ ਉਹਨਾਂ ਨੇ ਸਾਡੇ ਬੱਚਿਆਂ ਦੇ ਵੀ। ਬੱਚੇ ਵੀ ਸਾਡੇ ਅਜੇ ਤਾਈਂ ਵੀ ਡਰੇ ਪਏ, ਅੰਦਰੋਂ ਬਾਹਰ ਨਹੀਂ ਨਿਕਲਦੇ ਹੈਗੇ।
ਹੂੰ
ਆ ਮੇਰੀ ਕੁੜੀ ਆ 20 ਸਾਲ ਦੀ, ਇੱਕ ਮੁੰਡਾ ਮੇਰਾ 25 ਸਾਲ ਦਾ ਵਾ।
ਹੂੰ ਕੋਈ ਪੁਲਿਸ ਵਾਲਾ ਆਇਆ ਕੋਈ ਮੌਕੇ ਤੇ?
ਹਾਂ, ਉਹ ਬਾਅਦ ਚ ਆਏ ਸੀਗੇ। ਇਹਨਾਂ ਨੇ ਬਲਾਡੇ
ਬਾਕੀ ਆ ਗੁੜੀਆ ਨੇ 112 ਨੰਬਰ ਤੇ ਕੀਤਾ ਸੀਗਾ ਜੀ, 112 ਨੰਬਰ ਤੇ ਫੋਨ ਕੀਤਾ ਸੀਗਾ, ਕੋਈ ਨਹੀਂ ਆਇਆ ਜੀ ਸਿਰਫ।
ਹਾਂਜੀ। ਇੱਧਰ ਦੇਖੋ, ਇੱਧਰ ਪੱਟੀ ਨਾ ਦਿਖਾਓ। ਅੱਛਾ, ਪੱਟੀ ਨਾ ਦਿਖਾਓ ਜੀ।
ਅੱਛਾ ਜੀ, ਇਹ ਆ ਗੁੜੀਆ ਨੇ ਕੀਤਾ ਸੀਗਾ, ਆ ਬੜਾ ਲੱਗਿਆ 12 ਵਜੇ ਇਹਨੇ ਫੋਨ ਕੀਤਾ।
ਹਾਂ, ਨਹੀਂ, ਕੋਈ ਗੱਲ ਨਹੀਂ। ਅੱਛਾ, ਕਿੰਨੀ ਕਿੰਨੀ ਉਮਰ ਹੈ?
ਜਦੋਂ ਕਿਤੇ ਮੇਰੀ ਬੱਚੀ ਦੀ 11 ਸਾਲ ਜੀ।
ਤੁਸੀਂ ਉਮਰ ਦੱਸ ਦਿਓ ਬੱਚੀ ਦੀ। ਕਿੰਨੀ ਉਮਰ? 11 ਸਾਲ। ਕੀ ਹੋਇਆ ਸੀ ਬੱਚੀ ਨੂੰ?
ਇਹ ਅਸੀਂ ਇਸ ਘਰੇ ਕੋਈ ਨਹੀਂ ਸੀਗਾ, ਵੱਡੇ ਸਾਰੇ ਗਏ ਹੋਏ ਸੀ, ਬੱਚੇ ਸੀਗੇ ਜੀ,
ਪੱਟੀ। ਅੱਛਾ,
ਬੱਚੇ ਸੀਗੇ ਘਰੇ। ਇਹਨਾਂ ਨੇ 112 ਨੰਬਰ 'ਤੇ ਫੋਨ ਕੀਤਾ, ਉੱਥੋਂ ਸਿਰਫ ਉਹਨਾਂ ਨੇ ਕੰਟਰੋਲ ਰੂਮ 'ਚ ਗਈ ਆ, ਪੁਲਿਸ ਕੋਈ ਨਹੀਂ ਆਈ ਜੀ। ਅਸੀਂ ਜਦੋਂ ਗਏ ਆ ਤੇ ਉਹਨਾਂ ਨੂੰ ਲੈ ਕੇ ਆਏ ਆ ਇੱਥੇ ਮੌਕੇ 'ਤੇ ਦਿਖਾਉਣ ਲਈ। ਇਹ ਵਿਚਾਰੇ ਰੋ ਰੋ ਕੇ ਫੋਨ ਕਰੀ ਗਏ, ਉਹ ਨੋਟ ਕਰਕੇ ਬਹਿ ਗਏ ਬਸ, ਕੋਈ ਪੁਲਿਸ ਨਹੀਂ ਆਈ। 2-3 ਘੰਟਿਆਂ ਬਾਅਦ ਅਸੀਂ ਲੈ ਕੇ ਆਏ ਆ ਪੁਲਿਸ ਨੂੰ ਉੱਥੋਂ ਦੀ।
ਮੰਗ ਕੀ ਕਰਦੇ ਹੋ?
ਹੁਣ ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਜਿਹੜਾ ਇੱਥੇ ਆਤੰਕ ਮਚਾਇਆ ਇਹਨਾਂ ਨੇ, ਉਹਦਾ ਗੁੰਡਾਗਰਦੀ ਬਹੁਤ ਹੋ ਰਹੀ ਹੈ ਜੀ ਇਸ ਮਹੱਲੇ ਦੇ ਵਿੱਚ। ਸਾਰਾ ਮਹੱਲਾ ਪਰੇਸ਼ਾਨ ਹੈ, ਜੇ ਨਸ਼ੇ ਵੀ ਕਰਦੇ ਆ, ਜੇ ਪ੍ਰਵਾਸੀ ਵੀ ਇੱਥੇ ਨਾਲ ਹੀ ਰਹਿੰਦੇ ਨੇ ਸਾਡੇ, ਉਹਨਾਂ ਨੇ ਹਮਲਾ ਕੀਤਾ ਜੀ। ਬੁਲਾ ਇਹ 11:30 ਵਜੇ ਦੀ ਸੀਗੀ ਜੀ।
ਕਿੰਨੇ ਵਜੇ ਦੀ ਗੱਲ ਹੋਣੀ ਹੈ? ਠੀਕ
ਉਸ ਤੋਂ ਬਾਅਦ ਗੱਲ ਲੜਾਈ ਨਿਬੜ ਗਈ, ਉਸ ਤੋਂ ਬਾਅਦ ਫਿਰ 1:30 ਵਜੇ ਫਿਰ ਆਏ ਆ।
11:30 ਵਜੇ ਲੜਾਈ ਹੋਈ ਹੈ, 1:30 ਵਜੇ ਇਹਨਾਂ ਨੇ ਗੁੰਡਾ।
ਠੀਕ ਹੈ ਜੀ।
ਹਾਂਜੀ।
ਬਿਲਕੁਲ, ਇਸ ਵਿਅਕਤੀ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੇਰ ਰਾਤ ਇੱਕ ਘਰ ਦੇ ਵਿੱਚ 25 ਤੋਂ 20 ਜਾਣੇ ਮੁੰਡੇ ਇੱਥੇ ਆਉਂਦੇ ਨੇ ਤੇ ਕਾਫੀ ਆਤੰਕ ਮਚਾਉਂਦੇ ਨੇ ਤੇ ਕਾਫੀ ਹੱਥਾਂ ਦੇ ਵਿੱਚ ਗੰਡਾਸੇ ਅਤੇ ਕਾਫੀ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਤੇ ਹਮਲਾ ਕਰਦੇ ਨੇ। ਹਮਲਾ ਕਰਨ ਤੋਂ ਬਾਅਦ ਇੱਥੋਂ ਉਹ ਵਿਅਕਤੀ ਜਿਹੜੇ ਆ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਕੈਮਰੇ ਵੀ ਜਿਹੜੀ ਕੀ ਹੈ ਤਸਵੀਰਾਂ ਸਾਹਮਣੇ ਆਈਆਂ ਨੇ। ਇੱਟਾਂ ਰੋੜੇ ਜਿਹੜੇ ਕੀ ਹੈ ਬਰਸਾਏ ਗਏ ਨੇ ਘਰ ਦੇ ਵਿੱਚ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਖੌਫਨਾਕ ਮੰਜ਼ਰ ਜਿਹੜਾ ਕੀ ਹੈ ਇਸ ਮਹੱਲੇ ਦੇ ਵਿੱਚ ਆਤੰਕ ਮਚਾਇਆ ਗਿਆ। ਦੱਸਿਆ ਜਾ ਰਿਹਾ ਮਹੱਲਿਆਂ ਵਾਲਿਆਂ ਵੱਲੋਂ ਕਿ ਅਸੀਂ ਸਾਰੀ ਰਾਤ ਜਿਹੜੀ ਕੀ ਹੈ ਨਹੀਂ ਸੁੱਤੇ। ਹੁਣ ਪਰਿਵਾਰ ਇਸ ਵਿਅਕਤੀ ਦੀ ਇਹ ਮੰਗ ਹੈ ਕਿ ਪੁਲਿਸ ਕੜੀ ਤੋਂ ਕੜੀ ਕਾਰਵਾਈ ਕਰੇ ਤੇ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਦਿੱਤੀ ਜਾਵੇ। ਜੁੜੇ ਰਹੋ Ludhiana Live ਦੇ ਨਾਲ। ਸੰਜੇ ਨਾਲ ਯੁੰਬੇ ਰਿਪੋਰਟ। ਧੰਨਵਾਦ।